ਭਰਿਆ ਥਾਲ ਖੁਰਾਕ ਦਾ ਵਧੀਆ ਦਾ ਚੱਕ ਕੇ ਤੇ ਤੁਹਾਨੂੰ ਇੱਕ ਰੋਟੀ ਸੁੱਕੀ ਦੇ ਦੇ ਅਚਾਰ ਨਾਲ, ਤੇ ਤੁਸੀਂ ਕਹੋ ਵੀ ਤੂੰ ਬੰਦਾ ਬਹੁਤ ਵਧੀਆ, ਤੇ ਫਿਰ ਆਪਣੀ ਮੱਤ ਨੂੰ ਕਿਹਾ ਕੀ ਜਾਵੇ? ਸਾਡੇ ਮੁਲਕ ਦੀ ਪਾਰਲੀਮੈਂਟ ਸਾਮਰਾਜੀਆਂ ਦੀ ਰਖੈਲ ਆ। ਭਗਵੰਤ ਮਾਨ ਦੀ ਗੱਡੀ 'ਚ ਤੇਲ ਸਾਡੀ ਕਿਰਤ ਕਮਾਈ ਦਾ ਪੈਂਦਾ। ਮਜ਼ਦੂਰ ਦੇ ਘਰਾਂ ਦੇ ਵਿੱਚ ਮੁੰਡੇ ਦਾ ਵਿਆਹ ਹੋ ਗਿਆ, ਜੇ ਸਹੁਰਿਆਂ ਨੇ ਚਾਰ ਕੁਰਸੀਆਂ ਦੇ ਦਿੱਤੀਆਂ, ਉਹ ਵੀ ਪੇਟੀ ਦੇ ਉੱਤੇ ਟਿਕਾਈਆਂ ਹੋਈਆਂ, ਇੱਕ ਨਵਾਂ ਕਮਰਾ ਪਾਉਣ ਦੀ ਹੈਸੀਅਤ ਨਹੀਂ ਹੈ। ਸਰਕਾਰ ਨੇ ਜੋ ਵੱਡੇ ਹਮਲੇ ਕੀਤੇ ਆ ਸਾਡੇ ਤੇ, ਉਹਦੇ ਖਿਲਾਫ ਅੱਜ ਅਸੀਂ ਪੂਰੇ ਪੰਜਾਬ 'ਚ ਮੈਦਾਨ 'ਚ ਨਿੱਤਰੇ ਆ। ਬਹੁਤ ਸਾਰੀਆਂ ਗੱਲਾਂ ਹੋ ਗਈਆਂ ਕਿ ਜਿਹੜੀ ਬਿਜਲੀ ਆ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋਣੀ ਆ। ਮਾਮਲਾ ਸਿਰਫ ਇਹ ਨਹੀਂ ਕਿ ਸਬਸਿਡੀ ਤੇ ਕ੍ਰਾਸ ਸਬਸਿਡੀ ਖਤਮ ਹੋਣੀ ਆ, ਕਿਉਂਕਿ ਜਦੋਂ ਬਿਜਲੀ ਦੇ ਗਾਹਕ ਦੋ ਤਰ੍ਹਾਂ ਦੇ ਮੰਨੇ ਜਾਂਦੇ, ਇੱਕ ਉਹ ਜਿਹੜੇ ਘਰ ਦੀ ਆਪਦਾ ਕੂਲਰ, ਪੱਖਾ, ਬਲਬ, ਪ੍ਰੈਸ ਚਲਾਉਂਦੇ ਆ, ਜ਼ਿੰਦਗੀ ਗੁਜ਼ਾਰਨ ਵਾਸਤੇ ਬਿਜਲੀ ਵਰਤਦੇ ਆ। ਸਰਕਾਰ ਨੇ ਕਿਹਾ ਕਿ ਇਹਨਾਂ ਤੱਕ ਬਿਜਲੀ ਦੇਣੀ ਸਾਡੀ ਜ਼ਿੰਮੇਵਾਰੀ ਆ, ਉਹਨਾਂ ਨੂੰ ਸਬਸਿਡੀ ਦਿੱਤੀ ਜਾਂਦੀ ਆ, ਸਰਕਾਰ ਕੁਝ ਪੈਸੇ ਕੋਲੋਂ ਪਾਉਂਦੀ। ਜਿਹੜੇ ਬਿਜਲੀ ਮੁਨਾਫੇ ਲਈ ਵਰਤਦੇ ਆ, ਕਾਰਖਾਨੇਦਾਰ ਆ, ਹੋਰ ਵਪਾਰਕ ਕੰਮਾਂ ਲਈ, ਉਹਨਾਂ ਨੂੰ ਬਿਜਲੀ ਕੁਝ ਪੈਸੇ ਵੱਧ ਰੇਟ ਤੇ ਦਿੱਤੀ ਜਾਂਦੀ ਹੈ, ਜਿਹਨੂੰ ਕ੍ਰਾਸ ਸਬਸਿਡੀ ਕਹਿੰਦੇ ਆ। ਉਹ ਪੈਸਾ ਇਕੱਠਾ ਕਰਕੇ ਵੀ ਆਮ ਲੋਕਾਂ ਨੂੰ ਸਸਤੀ ਬਿਜਲੀ ਦੇਣ ਲਈ ਵਰਤਿਆ ਜਾਂਦਾ। ਬਿਜਲੀ ਬਿੱਲ 2025 ਕਹਿੰਦਾ ਕਿ ਕ੍ਰਾਸ ਸਬਸਿਡੀ 5 ਸਾਲਾਂ 'ਚ ਬਿਲਕੁਲ ਖਤਮ ਕਰਨੀ ਆ। ਸਬਸਿਡੀਆਂ ਵੀ ਖਤਮ ਕਰਨ ਦੀ ਗੱਲ 2022 ਦੇ ਸੋਧ ਬਿੱਲ 'ਚ ਆਈ ਸੀ, ਯਾਨੀ ਕਿ ਸਬਸਿਡੀ, ਕ੍ਰਾਸ ਸਬਸਿਡੀ ਖਤਮ ਕਰਨੀ ਆ। ਤੇ ਉਹਦੇ 'ਚ ਉਹਨਾਂ ਨੇ ਕਿਹਾ ਕਿ ਕਾਸਟ ਰਿਫਲੈਕਟਿਵ ਟੈਰਿਫ ਲੱਗੂਗਾ, ਜਿਹਦਾ ਮਤਲਬ ਆ ਕਿ ਜਿੰਨੀ ਕੀਮਤ ਆ, ਓਨਾ ਭੁਗਤਾਨ ਬਿਜਲੀ ਖਰੀਦਣ ਵਾਲੇ ਨੂੰ ਕਰਨਾ ਪੈਣਾ। ਉਹਦਾ ਮਤਲਬ ਆ ਕਿ ਜਿਹੜਾ ਹੁਣ ਬਿਜਲੀ ਵੰਡ ਦਾ ਖੇਤਰ ਸੀਗਾ, ਸਿਰਫ ਇਹੀ ਸਰਕਾਰੀ ਸੀ, ਬਿਜਲੀ ਪੈਦਾ ਕਰਨ ਦਾ ਖੇਤਰ ਉਹ ਪਹਿਲਾਂ ਹੀ ਪ੍ਰਾਈਵੇਟ ਹੋ ਚੁੱਕਾ। ਸਿਰਫ ਵੰਡਦੀ ਸਰਕਾਰ ਆ ਬਿਜਲੀ ਸਾਨੂੰ ਕਿ ਸਾਡੇ ਤੋਂ ਬਿੱਲ ਉਗਰਾਹੁੰਦੀ ਆ, ਹੋਰ ਸਾਰਾ ਕੁਝ ਕਰਦੀ ਆ, ਵੀ ਕਿਹਦਾ 600 ਯੂਨਿਟ ਮਾਫ ਕਰਨਾ, ਕਿਹਨੂੰ ਮੋਟਰਾਂ ਦੀ ਬਿਜਲੀ ਮਾਫ ਕਰਨੀ ਆ। ਜਦੋਂ ਵੰਡ ਦਾ ਮਹਿਕਮਾ ਪ੍ਰਾਈਵੇਟ ਕੰਪਨੀਆਂ ਇਸ ਕਰਕੇ ਨਹੀਂ ਲੈ ਰਹੀਆਂ ਸੀ, ਉਹ ਕਹਿੰਦੀਆਂ ਕਿ ਅਸੀਂ ਲੋਕਾਂ ਦੇ ਨਾਲ ਕਿਵੇਂ ਲੜਦੇ ਫਿਰਾਂਗੇ, ਤੁਸੀਂ ਬਿਜਲੀ ਜਿਹੜੀ ਆ ਪ੍ਰੀਪੇਡ ਮੀਟਰ ਲਾਓ, ਕਿ ਨਾ ਜਿਵੇਂ ਪਹਿਲਾਂ ਬਿਜਲੀ ਮੁਲਾਜ਼ਮ ਦੱਸ ਕੇ ਗਏ, ਨਾ ਮੀਟਰ ਚੈਕਿੰਗ ਕਰਨ ਵਾਲਾ ਰੱਖਣ ਦੀ ਲੋੜ, ਨਾ ਕਨੈਕਸ਼ਨ ਕੱਟਣ ਵਾਲਾ ਤੇ ਨਾ ਕਨੈਕਸ਼ਨ ਜੋੜਨ ਵਾਲਾ। 2000 ਰੁਪਈਆ ਦਿਓਗੇ ਐਡਵਾਂਸ, ਪਹਿਲਾਂ ਬਿੱਲ ਪਹਿਲਾਂ ਭਰਨਾ ਪਊਗਾ। ਬਿਜਲੀ ਚੱਲੂ, ਜਦੋਂ ਰੀਚਾਰਜ ਖਤਮ, ਕਨੈਕਸ਼ਨ ਕੱਟਿਆ ਜਾਣਾ, ਮੁਲਾਜ਼ਮ ਦੀ ਜ਼ਰੂਰਤ ਨਹੀਂ। ਦੁਬਾਰਾ ਰੀਚਾਰਜ ਕਰੋਗੇ, ਕਨੈਕਸ਼ਨ ਜੁੜੂਗਾ, ਉਦੋਂ ਵੀ ਮੁਲਾਜ਼ਮ ਦੀ ਜ਼ਰੂਰਤ ਨਹੀਂ। ਤੇ ਪਹਿਲਾਂ ਇਹ ਸੀਗਾ ਕਿ ਹਰੇਕ ਵੰਡ ਕੰਪਨੀ ਨੂੰ ਆਪਣੀ ਵੰਡ ਦਾ ਢਾਂਚਾ ਵੱਖਰਾ ਉਸਾਰਨਾ ਪੈਂਦਾ ਸੀ, ਕਿ ਹੁਣ ਸਰਕਾਰ ਨੇ ਕਿਹਾ ਕਿ ਜਿਹੜਾ ਸਾਡਾ ਵੰਡ ਦਾ ਢਾਂਚਾ ਇਹੀ ਤੁਸੀਂ ਵਰਤ ਸਕਦੇ ਹੋ। ਯਾਨੀ ਕਿ ਹੁਣ ਡਿਸਟ੍ਰੀਬਿਊਟਰ ਪਿੰਡ ਜਾਂ ਸ਼ਹਿਰ ਜਾਂ ਸੂਬੇ ਦਾ ਇੱਕ ਨਹੀਂ, ਹਰੇਕ ਗਲੀ ਦਾ ਵੱਖਰਾ ਹੋ ਸਕਦਾ। ਤੁਹਾਡੇ ਜੇ ਤਿੰਨ ਫੇਸ ਲਾਈਟ ਆਉਂਦੀ ਆ ਤਾਂ ਉਹ ਇੱਕੋ ਮੀਟਰ ਵਾਲੇ ਬਕਸੇ 'ਚ ਹੀ ਤਿੰਨ ਕੰਪਨੀਆਂ ਦੀ ਹੋ ਸਕਦੀ ਆ ਕਿ ਆ ਰਿਲਾਇੰਸ ਵਾਲਿਆਂ ਦੀ ਆ, ਆ ਟਾਟਾ ਵਾਲਿਆਂ ਦੀ ਆ। ਤੇ ਪਹਿਲਾਂ ਉਹਦੇ ਵਿੱਚ ਜਿਵੇਂ ਮੈਂ ਪਹਿਲਾਂ ਕਿਹਾ ਕਾਸਟ ਰਿਫਲੈਕਟਿਵ ਟੈਰਿਫ, ਉਹਨਾਂ ਨੇ ਕਿਹਾ ਕਿ ਜਿੰਨੀ ਬਿਜਲੀ ਤੇ ਕੀਮਤ ਆਊਗੀ, ਖਰਚਾ ਆਊਗਾ, ਉਹਦਾ ਮਤਲਬ ਕਿ ਜਿੰਨੇ ਮੁਲਾਜ਼ਮ ਰਹਿਣਗੇ ਵੀ ਉਹਨਾਂ ਦੀਆਂ ਤਨਖਾਹਾਂ ਵੀ ਵੰਡ ਕੇ ਗਾਹਕ ਤੇ ਪਾਉਣੀਆਂ, ਕੰਪਨੀ ਨੇ ਕੋਲੋਂ ਤਨਖਾਹ ਨਹੀਂ ਦੇਣੀਗੀ। ਫੇਰ ਜੇ ਕੋਈ ਹਨੇਰੀ ਝੱਖੜ ਆ ਗਿਆ, ਖੰਭੇ ਟੁੱਟ ਗਏ, ਟਰਾਂਸਫਾਰਮਰ ਟੁੱਟ ਗਏ, ਤਾਂ ਉਹ ਸਾਰੇ ਦਾ ਸਾਰਾ ਖਰਚਾ ਵੀ ਮੁੜ ਬਹਾਲੀ ਦਾ ਤੁਹਾਡੇ ਤੇ ਪੈਣਾ ਹੈਗਾ। ਹੁਣ ਬਹੁਤ ਸਾਰੀਆਂ ਥਾਵਾਂ ਤੇ ਤੂਫਾਨ ਆਇਆ, ਭੁਚਾਲ ਆਏ, ਜੇ ਕਿਤੇ ਬਹੁਤ ਸਾਰੇ ਖੰਭੇ ਟਰਾਂਸਫਾਰਮਰ ਟੁੱਟ ਗਏ, ਲੱਖਾਂ ਰੁਪਈਆ ਰਿਪੇਅਰ ਤੇ ਆਉਣਾ, ਤੇ ਆਮ ਬੰਦਾ ਕਿਵੇਂ ਪਹਿਲਾਂ ਰਿਪੇਅਰ ਦੇ ਪੈਸੇ ਉਹ ਲੋਕ ਦੇਣਗੇ ਬਿਜਲੀ ਚਾਲੂ ਕਰਾਉਣ ਦੇ ਵਾਸਤੇ? ਇਸ ਕਰਕੇ ਉਹਨਾਂ ਨੇ ਬਿਜਲੀ ਦੋ ਥਾਵਾਂ ਤੇ ਕਰਤੀ ਆ। ਹੁਣ ਪਹਿਲਾਂ ਜਿਹੜਾ ਯੂਨੀਵਰਸਲ ਸਰਵਿਸ ਓਬਲੀਗੇਸ਼ਨ ਦੇ ਮੁਤਾਬਕ ਕੀ ਸੀਗਾ ਕਿ ਜੇ ਬਿਜਲੀ ਜਿਹੜਾ ਵੰਡੂਗਾ ਉਹ ਇਕਸਾਰ ਬਿਜਲੀ ਦੇਊਗਾ, ਕਿ ਉਹਦੇ 'ਚ ਕਾਰਖਾਨੇਦਾਰ ਵੀ ਆਉਂਦਾ, ਉਹਦੇ 'ਚ ਗਰੀਬ ਦੀ ਝੁੱਗੀ 'ਚ ਇੱਕ ਬਲਬ ਜਲਦਾ ਉਹ ਵੀ ਆਉਂਦਾ। ਉਹ ਕਹਿੰਦੇ ਕਿ ਜਿਹਨੇ 1 ਮੈਗਾਵਾਟ ਤੱਕ ਬਿਜਲੀ ਲੈਣੀ ਆ, ਜੇ ਉਹਨੂੰ ਪ੍ਰਾਈਵੇਟ ਮੰਡੀ 'ਚੋਂ ਕਿਤੋਂ ਬਿਜਲੀ ਮਿਲਦੀ, ਉਹ ਬਿਜਲੀ ਸਿੱਧੀ ਲੈ ਸਕਦਾ। ਯਾਨੀ ਕਿ ਵੱਧ ਬਿਜਲੀ ਬਾਲਣ ਵਾਲੇ ਕਾਰਖਾਨੇਦਾਰ ਵੱਖਰੀ ਬਿਜਲੀ ਲੈ ਸਕਦੇ ਆ, ਖਾਸ ਲੋਕਾਂ ਦੀ ਬਿਜਲੀ ਵੱਖਰੀ ਹੋ ਗਈ, ਆਮ ਲੋਕਾਂ ਦੀ ਵੱਖਰੀ ਹੋ ਗਈ। ਬਹੁਤ ਸੌਖਾ ਦੱਸਾਂ ਕਿ ਸਾਡੇ ਘਰ ਦੇ ਨਾਲ ਆਟਾ ਚੱਕੀ ਆ, ਜੇ ਫੇਸ ਉੱਡ ਜਾਂਦਾ ਹੁੰਦਾ ਸੀਗਾ ਤੇ ਸਾਨੂੰ ਇਹ ਹੁੰਦਾ ਸੀ ਵੀ ਇਹਨਾਂ ਨੇ ਆਟਾ ਚੱਕੀ ਚਲਾਉਣੀ ਆ, ਫੇਸ ਲਾਉਣਗੇ, ਜਾਂ ਵੀ ਇਹਨਾਂ ਨੂੰ ਵਾਧੇ ਫਿਕਰ ਹੁੰਦਾ ਯਾਰ ਬਿਜਲੀ ਛੇਤੀ ਚਾਲੂ ਕਰਵਾਈਏ। ਤੇ ਹੁਣ ਜਦੋਂ ਉਹਨਾਂ ਨੇ ਟਰਾਂਸਫਾਰਮਰ ਹੀ ਵੱਖਰਾ ਲਵਾ ਲਿਆ, ਐਵੇਂ ਜਦੋਂ ਫੈਕਟਰੀਆਂ ਦੀ ਬਿਜਲੀ, ਖਾਸ ਦੀ ਬਿਜਲੀ ਵੱਖਰੀ ਹੋ ਗਈ, ਤੁਹਾਡੀ ਸਪਲਾਈ ਬੰਦ ਹੋ ਗਈ, ਤੁਹਾਡੀ ਸਪਲਾਈ ਕਦੋਂ ਚੱਲਣੀ ਕਦੋਂ ਨਹੀਂ ਚੱਲਣੀ, ਇਹ ਕੰਪਨੀਆਂ ਤੇ ਨਿਰਭਰ ਕਰਦਾ। ਅਗਲਾ ਕਹਿੰਦਾ ਇਹ ਰੀਚਾਰਜ ਤਾਂ ਕਰਵਾਉਂਦੇ ਨਹੀਂਗੇ, ਠੀਕ ਆ। ਇਸ ਕਰਕੇ ਬਿਜਲੀ ਜਿਵੇਂ ਪ੍ਰਾਈਵੇਟ ਹਸਪਤਾਲਾਂ ਨੇ ਕਿਹਾ ਨਾ ਕਿ ਜੇ ਪੈਸੇ ਹੈਗੇ ਆ ਤੇ ਇਲਾਜ ਕਰਾ ਲਓ, ਨਹੀਂ ਤਾਂ ਮਰ ਜਾਓ। ਪ੍ਰਾਈਵੇਟ ਸਕੂਲਾਂ ਨੇ ਕਿਹਾ ਜੇ ਪੈਸੇ ਹੈਗੇ ਤੇ ਬੱਚੇ ਪੜ੍ਹਾ ਲਓ, ਨਹੀਂ ਤਾਂ ਅਨਪੜ੍ਹ ਰਹੋ। ਉਵੇਂ ਬਿਜਲੀ ਮਹਿਕਮਾ ਜਦੋਂ ਪ੍ਰਾਈਵੇਟ ਹੱਥਾਂ 'ਚ ਆ ਗਿਆ, ਉਹਨੇ ਕਿਹਾ ਕਿ ਪੈਸੇ ਹੈਗੇ ਤੇ ਚਾਨਣੇ ਬੈਠੋ, ਨਹੀਂ ਤਾਂ ਹਨੇਰੇ ਬੈਠੇ ਰਹੋ। ਕੱਲਾ ਇਹ ਨਹੀਂ, ਕਿੱਡੀ ਵੱਡੀ ਲੁੱਟ ਆ ਸਾਡੇ ਜਨਤਕ, ਸਾਡੀ ਜਾਇਦਾਦ ਦੀ। 12,581 ਪਿੰਡ ਆ ਪੰਜਾਬ ਦੇ, ਦਰਜਨਾਂ ਸ਼ਹਿਰ ਆ, ਸੈਂਕੜੇ ਕਸਬੇ ਆ। ਆਹ ਤੁਸੀਂ ਦੇਖ ਲਓ, ਇੱਕ ਅੱਧੀ ਸਦੀ 'ਚ ਢਾਂਚਾ ਉਸਰਿਆ, ਕੱਲੇ ਕੱਲੇ ਪਿੰਡ ਤੱਕ ਬਿਜਲੀ ਪਹੁੰਚੀ। ਪਿੰਡਾਂ ਦੀਆਂ ਪੰਚਾਇਤਾਂ ਨੇ ਕਿਤੇ 5 ਕਿੱਲੇ, 7 ਕਿੱਲੇ, 10 ਕਿੱਲੇ ਜ਼ਮੀਨ ਦਿੱਤੀ, ਉਹ ਪਿੰਡ ਦੀ ਸਾਂਝੀ ਜਾਇਦਾਦ ਸੀਗੀ, ਇੱਕ ਵੀ ਧੇਲਾ ਵੀ ਨਹੀਂ ਲਿਆ ਬਿਜਲੀ ਮਹਿਕਮੇ ਤੋਂ। ਅੱਜ ਜਿੱਥੇ ਅਸੀਂ ਬੈਠੇ ਆ, ਇਹ ਬਿਜਲੀ ਮਹਿਕਮੇ ਦੀ ਜਾਇਦਾਦ ਆ, ਇਹ ਵੀ ਲੋਕਾਂ ਦੀ ਜਾਇਦਾਦ ਆ, ਲੋਕਾਂ ਤੋਂ ਐਂ ਜਿਹੜੀ ਸੀ ਉਹ ਲਈ ਗਈ।
ਲੋਕਾਂ ਤੋਂ ਟੈਕਸ ਇਕੱਠੇ ਕਰਕੇ ਕੱਲੇ ਕੱਲੇ ਪਿੰਡ ਤੱਕ ਬਿਜਲੀ, ਤਾਰਾਂ, ਖੰਭੇ ਪਹੁੰਚਾਏ ਗਏ। ਲੋਕਾਂ ਦੇ ਖੇਤਾਂ ਦੇ ਵਿੱਚ ਦੀ ਵੱਡੀਆਂ ਤਾਰਾਂ, ਵੱਡੀਆਂ ਲਾਈਨਾਂ ਨਿਕਲੀਆਂ। ਵੱਡੀਆਂ ਲਾਈਨਾਂ ਦੇ ਜਿਹੜੇ ਖੰਭੇ ਆ, 4-4 ਮਰਲੇ ਥਾਂ ਘੇਰੀ ਬੈਠੇ ਆ ਕਈ ਥਾਵਾਂ ਤੇ। ਕਿਸਾਨਾਂ ਨੂੰ ਇੱਕ ਡੱਕਾ ਤੱਕ ਨਹੀਂ ਦਿੱਤਾ ਗਿਆ। ਜਿਹੜੀਆਂ ਦਹ ਹਜ਼ਾਰਾਂ ਕਿੱਲੇ ਜ਼ਮੀਨਾਂ ਪਿੰਡਾਂ ਦੀਆਂ ਸਾਂਝੀਆਂ ਬਿਜਲੀ ਮਹਿਕਮੇ ਕੋਲੇ, ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਦੀ ਲਾਈਨਾਂ ਨਿਕਲਦੀਆਂ ਨੇ, ਹਜ਼ਾਰਾਂ ਕਿੱਲੇ ਕਿਸਾਨਾਂ ਦੀ ਜ਼ਮੀਨ ਬਿਜਲੀ ਮਹਿਕਮੇ ਦੇ ਥੱਲੇ ਆਉਂਦੀ ਆ, ਉਹ ਸਾਰੀ ਦੀ ਸਾਰੀ ਸਾਡੀ ਸਾਂਝੀ ਜਾਇਦਾਦ ਵੀ ਕੌਡੀਆਂ ਦੇ ਭਾਅ ਪ੍ਰਾਈਵੇਟ ਕੰਪਨੀਆਂ ਨੂੰ ਦੇ ਦੇਣੀ ਆ। ਸਾਨੂੰ ਕਹਿਤਾ ਕਿ ਜਿੰਨਾ ਖਰਚਾ ਆਊਗਾ ਉਸ ਰੇਟ ਬਿਜਲੀ ਦਾ ਯੂਨਿਟ ਮਿਲੂਗਾ। ਕੀ ਜੇ ਸਾਡੇ ਪਿੰਡ ਦੀ 5 ਕਿੱਲੇ ਜ਼ਮੀਨ ਆ, ਉਹ ਜਿਹੜੀ ਕਰੋੜਾਂ ਰੁਪਈਆ ਬਣਦਾ, ਕੀ ਉਹ ਬਿਜਲੀ ਕੰਪਨੀ ਜਿਹੜੀ ਉਹ ਮਹਿਕਮਾ ਲਊਗੀ, ਉਹ ਸਾਡੇ ਪਿੰਡ ਦੀ ਜਾਇਦਾਦ ਦਾ ਕਰੋੜਾਂ ਰੁਪਈਆ ਸਾਡੇ ਪਿੰਡ ਨੂੰ ਦੇਊਗੀ? ਜੇ ਉਹਨਾਂ ਨੇ ਓਨਾ ਵਸੂਲਣਾ, ਫਿਰ ਜਿਹੜਾ ਇੰਨਾ 50 ਸਾਲ ਸਾਡੀਆਂ ਜੇਬਾਂ ਚੋਂ ਟੈਕਸ ਇਕੱਠਾ ਕਰ ਕਰਕੇ ਮਹਿਕਮਾ ਉਸਰਿਆ, ਸਾਰੇ ਮਹਿਕਮਿਆਂ ਨੇ ਐਵੇਂ ਕੀਤਾ, ਰੇਲਵੇ ਐਵੇਂ ਉਸਰੀ, ਲੋਕਾਂ ਦੀਆਂ ਪੈਸਿਆਂ ਨਾਲ ਉਸਰੇ ਤੇ ਅੱਜ ਉਸਾਰ ਕੇ ਆਪਦੇ ਚਹੇਤਿਆਂ ਨੂੰ ਜਿਹੜੇ ਦਿੱਤੇ ਜਾ ਰਹੇ ਆ। ਜਿੱਥੇ ਜਿੱਥੇ ਵੀ ਪ੍ਰਾਈਵੇਟ ਸੈਕਟਰ ਆਇਆ, ਉਹਨੇ ਲੋਕਾਂ ਦਾ ਜੀਣਾ ਦੁੱਭਰ ਕੀਤਾ। ਤੁਸੀਂ ਆਹ ਦੇਖ ਲਓ ਕਿ ਇੰਡੀਗੋ ਕੀ ਉਹ ਕੰਪਨੀ ਆ ਜਿਹੜੀ ਇੰਡੀਗੋ, 2300 ਫਲਾਈਟਾਂ ਨੇ ਇੱਕ ਦਿਨ ਦੀਆਂ, ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਆ। ਤੁਸੀਂ ਦੇਖ ਲਓ ਕਿਵੇਂ ਲੋਕ ਅੱਡਿਆਂ ਤੇ, ਹਵਾਈ ਅੱਡਿਆਂ ਤੇ ਰੁਲ ਰਹੇ ਆ। ਲੋਕ ਆਪਦੇ ਵਿਆਹ ਤੇ ਖੁਦ ਹੀ ਨਹੀਂ ਪਹੁੰਚ ਸਕੇ, ਇੰਨੀਆਂ ਫਲਾਈਟਾਂ ਰੱਦ ਕਰਤੀਆਂ। ਕਿਉਂ? ਕਿਉਂਕਿ ਜਦੋਂ ਇੱਕ ਕੰਪਨੀ ਨੂੰ, ਕਾਰਪੋਰੇਟ ਘਰਾਣਿਆਂ ਨੂੰ ਤੁਸੀਂ ਜਿੱਥੇ ਵਾੜਤਾ, ਉਹਨੇ ਲੋਕਾਂ ਦਾ ਜੀਣਾ ਦੁੱਭਰ ਕੀਤਾ ਕੀਤਾ। ਭਾਵੇਂ ਸਕੂਲ ਪ੍ਰਾਈਵੇਟ ਹੋਏ, ਹਸਪਤਾਲ ਪ੍ਰਾਈਵੇਟ ਹੋਏ, ਏਅਰਲਾਈਨ ਪ੍ਰਾਈਵੇਟ ਹੋਈ, ਹੁਣ ਬਿਜਲੀ ਪ੍ਰਾਈਵੇਟ ਹੋਣੀ ਆ, ਤਾਂ ਉਹਨਾਂ ਨੇ ਸਿਰਫ ਮੁਨਾਫਾ ਵੇਖਣਾ ਹੈਗਾ। ਇਸੇ ਤਰ੍ਹਾਂ ਬੀਜ ਬਿੱਲ ਆ, ਸਮੇਂ ਦੀ ਸੀਮਤਾਈ ਆ, ਮੈਂ ਇੱਕ ਦੋ ਗੱਲਾਂ ਹੀ ਕਹੂੰਗਾ। ਬੀਜਾਂ ਤੇ ਕਿਉਂ ਕੰਟਰੋਲ ਕਰਨਾ ਚਾਹੁੰਦੇ ਆ? ਜਿਹਨੇ ਬੀਜ ਤੇ ਕੰਟਰੋਲ ਕਰ ਲਿਆ, ਉਹਨੇ ਖੇਤੀ ਤੇ ਕੰਟਰੋਲ ਕਰ ਲਿਆ। ਉਹ ਤਿੰਨ ਖੇਤੀ ਕਾਨੂੰਨ ਲੈ ਕੇ ਆਏ, ਆਪਾਂ ਰੱਦ ਕਰਾਏ, ਹੁਣ ਉਹ ਬੀਜ ਬਿੱਲ ਲੈ ਕੇ ਆਏ ਆ। ਬਾਇਰ ਦੁਨੀਆ ਦੀ ਐਡੀ ਵੱਡੀ ਕੰਪਨੀ ਇੱਕ ਕਿ ਉਹ ਖੇਤੀ ਖੋਜ ਵੀ ਕਰਦੀ ਆ, ਖੇਤੀ ਬੀਜ ਵੀ ਬਣਾਉਂਦੀ ਆ, ਸਪਰੇਆਂ ਵੀ ਬਣਾਉਂਦੀ ਆ ਤੇ ਬੰਦਿਆਂ ਤੇ ਪਸ਼ੂਆਂ ਦੀਆਂ ਦਵਾਈਆਂ ਵੀ ਬਣਾਉਂਦੀ ਆ। ਉਹ ਵੀ ਬਣਾਉਂਦੀ ਆ, ਜਿਹਨੂੰ ਵੱਧ ਖਾਦ ਪਵੇ ਉਹਨਾਂ ਦੀ ਵੱਧ ਖਾਦ ਵਿਕੇ, ਜਿਹਨੂੰ ਵੱਧ ਸਪਰੇਆਂ ਕਰਨੀਆਂ ਪੈਣ ਉਹਨਾਂ ਦੀਆਂ ਵੱਧ ਸਪਰੇਆਂ ਵਿਕਣ। ਤੇ ਫਿਰ ਉਹਨੂੰ ਜਿਹੜੀਆਂ ਲੋਕਾਂ ਨੂੰ ਅਨਾਜ ਖਾ ਕੇ ਬਿਮਾਰੀਆਂ ਲੱਗਣੀਆਂ, ਉਹ ਬੰਦਿਆਂ ਤੇ ਪਸ਼ੂਆਂ ਦੀਆਂ ਨਾਲ ਮੈਡੀਸਨ ਵੀ ਤਿਆਰ ਕਰਨੀਆਂ ਸ਼ੁਰੂ ਕਰ ਦਿੰਦਾ। ਜਿਵੇਂ ਲੁਧਿਆਣੇ ਓਸਵਾਲ ਵਾਲਿਆਂ ਨੇ ਪਹਿਲਾਂ ਪਾਣੀ ਜ਼ਹਿਰੀਲਾ ਕਰੋ, ਲੋਕਾਂ ਨੂੰ ਕੈਂਸਰ ਕਰੋ, ਫਿਰ ਕੈਂਸਰ ਹਸਪਤਾਲ ਖੋਲ੍ਹੋ। ਪਹਿਲਾਂ ਪਾਣੀ ਜ਼ਹਿਰੀਲਾ ਕਰੋ, ਫਿਰ ਆਰਓ ਵੇਚੋ, ਫਿਰ ਬੋਤਲਾਂ ਵਾਲਾ ਪਾਣੀ ਵੇਚੋ। ਸ਼ੁੱਧ ਜੇ ਪਾਣੀ ਹੋਊਗਾ ਤੇ ਬੋਤਲ ਵਾਲੀ ਕੰਪਨੀ ਦਾ ਪਾਣੀ ਖਰੀਦੂ ਕੌਣ? ਇਸ ਕਰਕੇ ਪਹਿਲਾਂ ਬਿਮਾਰੀ ਲਾਉਣੀ ਆ ਤੇ ਫਿਰ ਇਲਾਜ ਵੇਚਣਾ। ਉਵੇਂ ਸਾਰੇ ਬੀਜ ਨੂੰ ਉਹਨਾਂ ਨੇ ਕੰਟਰੋਲ ਕੀਤਾ। ਤੁਸੀਂ ਦੇਖ ਲਓ ਕਿ ਜਿੱਥੇ ਅਮਰੀਕਨ ਕਪਾਹ ਆਈ, ਸਾਡੇ ਬਜ਼ੁਰਗ ਤੁਸੀਂ ਬੈਠੇ, ਜਦੋਂ ਦੇਸੀ ਕਪਾਹ ਸੀ, ਕਿਹੜੀ ਸੁੰਡੀ ਪੈਂਦੀ ਸੀ ਉਹਨੂੰ?
ਅਮਰੀਕਨ ਕਪਾਹ ਆਈ, ਨਾਲ ਅਮਰੀਕਨ ਸੁੰਡੀ ਆਈ। ਸਾਡੇ ਮੁੰਡਿਆਂ ਦੀਆਂ ਪਿੱਠਾਂ ਤੋਂ ਢੋਲੀਆਂ ਨਹੀਂ ਲਹੀਆਂ। ਇੰਨੀਆਂ ਸਪਰੇਆਂ ਕੀਤੀਆਂ ਤੇ ਅੱਜ ਸਾਰੀ ਨਰਮਾ ਪੱਟੀ ਬਰਬਾਦ ਹੋ ਗਈ। ਉਹ ਕੈਂਸਰ ਪੱਟੀ ਬਣ ਗਈ, ਕੈਂਸਰ ਟ੍ਰੇਨ ਚੱਲਦੀ ਆ। ਜੇ ਇੱਕ ਵਿਦੇਸ਼ੀ ਬੀਜ ਨੇ ਸਾਡੀ ਨਰਮਾ ਪੱਟੀ ਬਰਬਾਦ ਕਰਤੀ, ਜਿੱਦਣ ਸਾਰਾ ਬੀਜ ਉਹਨਾਂ ਦੇ ਕੰਟਰੋਲ ਹੋਊਗਾ, ਅਸੀਂ ਖੁਦ ਛੇਤੀ ਖੇਤੀ ਛੱਡ ਛੱਡ ਕੇ ਭੱਜਾਂਗੇ। ਇਸ ਕਰਕੇ ਬਿਜਲੀ ਬਿੱਲ ਤੋਂ ਵੱਧ ਖਤਰਨਾਕ ਬੀਜ ਬਿੱਲ ਤੇ ਇਹ ਤਿੰਨ ਖੇਤੀ ਕਾਨੂੰਨਾਂ ਤੋਂ ਵੀ ਵੱਧ ਜਿਹੜਾ ਉਹ ਖਤਰਨਾਕ ਹੈਗਾ। ਇਸ ਕਰਕੇ ਇਹਦੇ ਖਿਲਾਫ ਡਟਵਾਂ ਸੰਘਰਸ਼ ਲੜਨ ਦੀ ਲੋੜ ਆ। ਜਿਹੜਾ ਮੁਕਤ ਵਪਾਰ ਸਮਝੌਤਾ ਕਰਨਾ ਚਾਹੁੰਦੇ ਕਿ ਅਮਰੀਕਾ ਤੋਂ ਸਸਤਾ ਦੁੱਧ ਆਊਗਾ, ਸਸਤੀ ਕਣਕ ਆਊਗੀ, ਸਸਤੀ ਮੱਕੀ ਆਊਗੀ, ਉਹ ਸਾਡੇ ਖੇਤੀ ਖੇਤਰ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਦੂਗੀ। ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਜਿਹੜੀ ਹੈਗੀ ਆ ਚਲਾਉਣ ਦੀ ਜ਼ਰੂਰਤ ਆ, ਪਿੰਡਾਂ 'ਚ ਮੀਟਿੰਗਾਂ ਰੈਲੀਆਂ ਕਰਕੇ ਲਿਜਾਣ ਦੀ ਜ਼ਰੂਰਤ ਆ। ਇੱਕ ਆਖਰੀ ਗੱਲ ਕਿ ਇੱਕ ਬਹੁਤ ਸਾਰਾ ਕੂੜ ਪ੍ਰਚਾਰ ਹੁੰਦਾ, ਬਹੁਤ ਸਾਰੇ ਬੰਦੇ, ਇੱਕ ਤਾਂ ਇਹ ਲੋਕਾਂ ਤੱਕ ਸਮਝਾਈਏ ਕਿ ਬਿਜਲੀ ਦਾ ਮੁੱਦਾ ਕੱਲੇ ਕਿਸਾਨਾਂ ਦਾ ਨਹੀਂ, ਇਹ ਹਰ ਉਸ ਬੰਦੇ ਦਾ ਮੁੱਦਾ ਜਿਹਨੇ ਘਰੇ ਬਲਬ ਜਗਾਉਣਾ, ਜਿਹਨੇ ਘਰੇ ਪੱਖਾ ਚਲਾਉਣਾ, ਉਹ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਜੋ ਵੀ ਆ, ਸਾਰਿਆਂ ਦਾ ਮੁੱਦਾ ਇਹ ਬਣਾਈਏ। ਦੂਸਰਾ ਕਿ ਕਈ ਵਾਰੀ ਕਹਿਣਗੇ, ਸਰਕਾਰ ਮੁਫਤ ਬਿਜਲੀ ਕਿਉਂ ਦੇਵੇ, ਸਰਕਾਰ 600 ਯੂਨਿਟ ਆਹ ਕਿਉਂ ਕਰੇ, ਆਹ ਕਿਉਂ ਕਰੇ। ਇਸ ਦਾ ਸ਼ਿਕਾਰ ਸਾਡੇ ਲੋਕ ਵੀ ਕਈ ਵਾਰੀ ਹੁੰਦੇ ਆ। ਤੁਸੀਂ ਇਹ ਇੱਕ ਗੱਲ ਸਮਝਾਈਏ ਲੋਕਾਂ ਨੂੰ ਕਿ ਸਰਕਾਰਾਂ ਦੇ ਖਜ਼ਾਨੇ 'ਚ ਪੈਸਾ ਹੈ ਕਿਹਦਾ। ਮੈਂ ਇੱਕ ਉਦਾਹਰਨ ਦੇਣੀ ਚਾਹੁੰਦਾ। ਤੁਸੀਂ ਆਪੋ ਆਪਣੀ ਪਿੰਡ ਦਾ ਇਹ ਦੇਖੋ ਕਿ ਪਿਛਲੀਆਂ ਸਰਕਾਰ ਨੇ 5 ਸਾਲਾਂ 'ਚ ਤੁਹਾਡੇ ਪਿੰਡ ਨੂੰ ਕਿੰਨੀ ਗ੍ਰਾਂਟ ਦਿੱਤੀ। ਕਿਤੇ 50 ਲੱਖ ਦਿੱਤਾ, 70 ਲੱਖ ਦਿੱਤਾ, ਕਰੋੜ ਦਿੱਤਾ, 1.5 ਕਰੋੜ ਦਿੱਤਾ। ਫਿਰ ਤੁਸੀਂ ਇਹ ਦੇਖੋ ਕਿ ਤੁਹਾਡੇ ਪਿੰਡ ਨੇ 5 ਸਾਲਾਂ 'ਚ ਕੀ ਦਿੱਤਾ। 5 ਸਾਲਾਂ 'ਚ ਤੁਹਾਡੇ ਪਿੰਡ ਕਿੰਨੀਆਂ ਗੱਡੀਆਂ ਆਈਆਂ, ਕਿੰਨੇ ਟਰੈਕਟਰ ਖਰੀਦੇ ਗਏ, ਕਿੰਨੇ ਮੋਟਰਸਾਈਕਲ ਖਰੀਦੇ ਗਏ, ਕਿੰਨਾ ਕੱਪੜਾ ਖਰੀਦਿਆ ਗਿਆ, ਵਿਆਹਾਂ ਤੇ ਕਿੰਨਾ ਸੋਨਾ ਖਰੀਦਿਆ ਗਿਆ, ਕਿੰਨੇ ਮੋਬਾਈਲ ਖਰੀਦੇ ਗਏ, ਕਿੰਨੇ ਰੀਚਾਰਜ ਕਰਾਏ ਗਏ, ਕਿੰਨਾ ਬਿਜਲੀ ਦਾ ਬਿੱਲ ਤਾਰਿਆ, 5 ਸਾਲਾਂ 'ਚ ਕਿੰਨੀ ਡੀਏਪੀ ਖਰੀਦੀ, ਕਿੰਨੀਆਂ ਯੂਰੀਆ ਖਰੀਦੀਆਂ। ਤੁਹਾਨੂੰ ਐ ਲੱਗੂਗਾ ਕਿ ਜੇ ਸਾਨੂੰ ਇਹਨਾਂ ਨੇ 5 ਸਾਲਾਂ 'ਚ ਕਰੋੜ ਰੁਪਈਆ ਦਿੱਤਾ ਤੇ ਇਹਨਾਂ ਨੂੰ 25-30 ਕਰੋੜ ਰੁਪਈਆ ਤਾਂ ਅਸੀਂ ਸਾਡੇ ਇਕੱਲੇ ਪਿੰਡ ਨੇ ਹੀ ਦੇਤਾ। 25-30 ਕਰੋੜ ਰੁਪਈਆ ਦੇਣ ਵਾਲੇ ਬੈਠੇ ਹੁੰਦੇ ਆ ਚੱਪਲਾਂ 'ਚ, ਤੇ ਸਾਡੇ 25 ਕਰੋੜ ਦੇ ਵਿੱਚੋਂ ਹਰਾਮੀਆਂ ਦਾ 10 ਗੱਡੀਆਂ ਤੇ ਚੜ੍ਹ ਕੇ ਆਉਣ ਵਾਲਾ ਟੋਲਾ 1 ਕਰੋੜ ਦੇ ਕੇ 24 ਕਰੋੜ ਰੱਖ ਜਾਂਦਾ ਤੇ ਅਸੀਂ ਤਾੜੀਆਂ ਮਾਰਦੇ ਆ। ਹਰੇਕ ਦੇ ਘਰੇ ਅਸਲਾ ਤੇ ਲੁੱਟ ਹੋ ਰਹੀ, ਪਤਾ ਲੱਗ ਨਹੀਂ ਰਿਹਾ ਲੁੱਟ ਹੈ ਰਿਹਾ ਕੌਣ।
ਇਸ ਕਰਕੇ ਜਿਹੜੇ ਲੁਟੇਰੇ ਆ ਬਦਲ ਗਏ ਆ, ਉਹਨਾਂ ਦੇ ਢੰਗ ਤਰੀਕੇ ਬਦਲ ਗਏ ਆ। ਇਹ ਸਮਝ ਗਏ ਕਿ ਜਿਹੜੇ ਆਪਣੇ ਘਰੇ ਆਪਣੇ ਸਾਹਮਣੇ ਥਾਲੀ ਪਈ ਆ ਖਾਣੇ ਦੀ, ਵਧੀਆ ਸਬਜ਼ੀ, ਮੁਰਗਾ, ਬੱਕਰਾ, ਮੱਛੀ, ਜੋ ਤੁਸੀਂ ਖਾਣਾ ਚਾਹੁੰਦੇ ਹੋ, ਵਧੀਆ ਖੁਰਾਕ ਤੁਹਾਡੇ ਸਾਹਮਣੇ ਪਈ ਆ, ਫਰੂਟ ਪਿਆ, ਸਲਾਦ ਪਿਆ, ਦੁੱਧ ਪਿਆ, ਪੂਰਾ ਥਾਲ ਭਰਿਆ ਵਧੀਆ ਖੁਰਾਕ ਦਾ, ਜੋ ਵੀ ਤੁਸੀਂ ਚੰਗੀ ਲੱਗਦੀ ਤੁਹਾਨੂੰ। ਤੁਹਾਡੇ ਸਾਹਮਣੇ ਭਰਿਆ ਥਾਲ ਖੁਰਾਕ ਦਾ ਵਧੀਆ ਦਾ ਚੱਕ ਕੇ ਤੇ ਤੁਹਾਨੂੰ ਇੱਕ ਰੋਟੀ ਸੁੱਕੀ ਦੇ ਦੇ ਅਚਾਰ ਨਾਲ, ਤੇ ਤੁਸੀਂ ਕਹੋ ਵੀ ਤੂੰ ਬੰਦਾ ਬਹੁਤ ਵਧੀਆ, ਤੇ ਫਿਰ ਆਪਣੀ ਮੱਤ ਨੂੰ ਕਿਹਾ ਕੀ ਜਾਵੇ? ਇਸ ਕਰਕੇ ਖਜ਼ਾਨਾ ਉਹ ਸਰਕਾਰ ਮੁਫਤ ਕਿਵੇਂ ਦੇਵੇ? ਸਰਕਾਰ ਮੁਫਤ ਨਹੀਂ ਦਿੰਦੀ ਗੀ। ਸਾਡੇ ਟੈਕਸਾਂ ਤੇ, ਸਾਡੀ ਕਿਰਤ ਕਮਾਈ ਦੇ ਪੈਸੇ ਤੇ ਸਭ ਕੁਝ ਉਸਰਦਾ। ਭਗਵੰਤ ਮਾਨ ਦੀ ਗੱਡੀ 'ਚ ਤੇਲ ਸਾਡੀ ਕਿਰਤ ਕਮਾਈ ਦਾ ਪੈਂਦਾ। ਪ੍ਰਧਾਨ ਮੰਤਰੀ ਦਾ ਜਹਾਜ਼ ਤੇ ਉਹਦੇ ਜਹਾਜ਼ 'ਚ ਤੇਲ ਸਾਡੀ ਕਿਰਤ ਕਮਾਈ ਦਾ ਪੈਂਦਾ। ਉਹਨਾਂ ਦਾ ਕੁਛ ਨਹੀਂਗਾ। ਇੱਥੇ ਬਹੁਤ ਸਾਰੇ ਮੈਥ ਪੜ੍ਹੇ ਬੜੇ ਅਧਿਆਪਕ ਵੀ ਕੋਈ ਹੋਣਗੇ, ਕੋਈ ਚੰਗੇ ਵਿਦਿਆਰਥੀ ਵੀ ਹੋਣਗੇ। ਮਜ਼ਦੂਰ ਦਿਨ 'ਚ 12-12 ਘੰਟੇ ਕੰਮ ਕਰਦਾ, ਕਿਸਾਨ 12-12 ਘੰਟੇ ਕੰਮ ਕਰਦਾ। ਪੰਜਾਂ ਵਾਲਿਆਂ ਦੀ 2.5 ਕਿੱਲੇ ਰਹਿ ਗਈ। ਮਜ਼ਦੂਰ ਦੇ ਘਰਾਂ ਦੇ ਵਿੱਚ ਮੁੰਡੇ ਦਾ ਵਿਆਹ ਹੋ ਗਿਆ, ਜੇ ਸਹੁਰਿਆਂ ਨੇ ਚਾਰ ਕੁਰਸੀਆਂ ਦੇ ਦਿੱਤੀਆਂ, ਉਹ ਵੀ ਪੇਟੀ ਦੇ ਉੱਤੇ ਟਿਕਾਈਆਂ ਹੋਈਆਂ, ਇੱਕ ਨਵਾਂ ਕਮਰਾ ਪਾਉਣ ਦੀ ਹੈਸੀਅਤ ਨਹੀਂ ਹੈ। ਜੇ 12-12 ਘੰਟੇ ਕੰਮ ਕਰਕੇ ਘਰਾਂ ਦੀ ਹਾਲਤ ਨਹੀਂ ਸੁਧਰੀ, ਤੇ ਫਿਰ ਜਿਹੜਾ ਅਡਾਨੀ ਆ, ਉਹ ਤਾਂ 24 ਘੰਟਿਆਂ ਦੇ ਦਿਨ ਦੇ ਵਿੱਚ 1 ਲੱਖ ਘੰਟਾ ਕੰਮ ਕਰਦਾ ਹੋਊਗਾ। ਇਦਾਂ ਹੀ ਹੋਊਗਾ ਵੀ ਇਹ ਹਰ ਰੋਜ਼ ਵੀ 24 ਘੰਟਿਆਂ ਦੇ ਵਿੱਚ ਵੀ 1 ਲੱਖ ਘੰਟਾ ਕੰਮ ਕਰਦਾ, ਤਾਂ ਇੰਨੀ ਕਮਾਈ ਕਰਦਾ, ਤਾਂ ਉਹਦਾ 10 ਹਜ਼ਾਰਾਂ ਕਰੋੜ ਦਾ ਵੀ 26 ਮੰਜ਼ਲਾ ਮਹਿਲ ਆ। ਕਿੱਥੇ ਕੰਮ ਕਰਦੇ ਆ? ਕੀ ਕੰਮ ਕਰਦੇ ਆ? ਕੰਮ ਤੁਸੀਂ ਕਰਦੇ ਹੋ, ਚੀਜ਼ਾਂ ਤੁਸੀਂ ਪੈਦਾ ਕਰਦੇ ਹੋ, ਉਹ ਸਿਰਫ ਲੁੱਟ ਕਰਦੇ ਆ। ਤੇ ਉਹਨਾਂ ਦੇ ਲੁੱਟਣ ਵਾਸਤੇ 5 ਸਾਲਾਂ ਬਾਅਦ ਇੱਕ ਪ੍ਰਬੰਧਕੀ ਕਮੇਟੀ ਇੱਥੇ ਚੁਣੀ ਜਾਂਦੀ ਆ, ਜਿਹਨੂੰ ਸਰਕਾਰ ਕਹਿੰਦੇ ਆ, ਤੇ ਤੁਹਾਨੂੰ ਇਹ ਭੁਲੇਖਾ ਖੜ੍ਹਾ ਕੀਤਾ ਜਾਂਦਾ ਵੀ ਤੁਸੀਂ ਚੁਣਦੇ ਹੋ। ਤੁਸੀਂ ਕਿਵੇਂ ਚੁਣਦੇ ਹੋ? ਇਸ ਮੁਲਕ ਦਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਕਦੀ ਪੰਚਾਇਤ ਮੈਂਬਰ ਤੱਕ ਨਹੀਂ ਬਣਿਆ, ਸਿੱਧਾ ਪ੍ਰਧਾਨ ਮੰਤਰੀ ਬਣਦਾ। ਸਾਡੇ ਮੁਲਕ ਦੀ ਪਾਰਲੀਮੈਂਟ 'ਚ ਬੰਦੇ ਚੁਣ ਕੇ ਭੇਜ ਕੇ, ਜਿਨ੍ਹਾਂ ਨੂੰ ਲੱਗਦਾ ਕਿ ਲੋਕਾਂ ਦੀ ਹਾਲਤ ਸੁਧਰ ਜੂ। ਸਾਡੇ ਮੁਲਕ ਦੀ ਪਾਰਲੀਮੈਂਟ ਸਾਮਰਾਜੀਆਂ ਦੀ ਰਖੈਲ ਆ। ਜਿਵੇਂ ਸਾਮਰਾਜੀ ਸਾਡੇ ਮੁਲਕ ਦੀ ਪਾਰਲੀਮੈਂਟ ਨੂੰ ਚਲਾਉਂਦੇ ਆ, ਇਹ ਉਵੇਂ ਚੱਲਦੀ ਆ। ਖੇਤੀ ਕਾਨੂੰਨ ਅਮਰੀਕਾ ਦੇ ਕਹਿਣ ਤੇ ਆਏ ਆ। ਅਮਰੀਕਾ ਨੇ ਕਿਹਾ ਰੂਸ ਤੋਂ ਤੇਲ ਨਹੀਂ ਖਰੀਦਣਾ। 18 ਲੱਖ ਬੈਰਲ ਹਰ ਰੋਜ਼ ਤੇਲ ਆਉਂਦਾ ਸੀ ਅਕਤੂਬਰ 'ਚ, ਨਵੰਬਰ 'ਚ 6,72,000 ਬੈਰਲ ਰਹਿ ਗਿਆ।
ਹਥਿਆਰ ਨਹੀਂ ਖਰੀਦਣੇ। 800 ਕਰੋੜ ਦੀ ਅਮਰੀਕਾ ਦੇ ਨਾਲ ਹਥਿਆਰਾਂ ਦੀ ਡੀਲ ਹੋਈ ਆ। ਜੇ ਅਮਰੀਕਾ ਦੇ ਕਹਿਣ ਤੇ ਇਹਨਾਂ ਦੀ ਇੰਨੀ ਹੈਸੀਅਤ ਨਹੀਂ ਕਿੱਥੋਂ ਤੇਲ ਖਰੀਦਣਾ, ਕਿੱਥੋਂ ਨਹੀਂ, ਤੇ ਫਿਰ ਅਮਰੀਕਾ ਦੇ ਕਹਿਣ ਤੇ ਜੇ ਕਪਾਹ ਟੈਰਿਫ ਫ੍ਰੀ ਕਰ ਸਕਦੇ ਆ, ਅਮਰੀਕਾ ਦੇ ਕਹਿਣ ਤੇ ਸਸਤੀ ਕਣਕ, ਸਸਤਾ ਦੁੱਧ, ਸਸਤੀ ਮੱਕੀ ਵੀ ਇੱਧਰ ਆਊਗੀ। ਇਸ ਕਰਕੇ ਇਸ ਮੁਲਕ ਦੀ ਪਾਰਲੀਮੈਂਟ ਤੋਂ ਤੇ ਜਿਹੜੇ ਕੇਂਦਰ 'ਚ ਬੈਠੇ ਆ, ਉਹਨਾਂ ਦੇ ਟੁੱਕੜ ਬੋਝ ਪੰਜਾਬ 'ਚ ਬੈਠੇ ਆ। ਇਹ ਹਰ ਕੇਂਦਰ ਦੀ ਪੰਜਾਬ ਵਿਰੋਧੀ ਨੀਤੀ, ਸੂਬਿਆਂ ਵਿਰੋਧੀ ਨੀਤੀ 'ਚ ਉਹਨਾਂ 'ਚ ਹਾਂ 'ਚ ਹਾਂ ਮਿਲਾਉਂਦੇ ਆ। ਇਸ ਕਰਕੇ ਫੈਸਲਾ ਕਿੱਥੇ ਹੋਣਾ, ਕਿਸੇ ਪਾਰਲੀਮੈਂਟ ਜਾਂ ਅਸੈਂਬਲੀ 'ਚ ਨਹੀਂ ਹੋਣਾ। ਫੈਸਲਾ ਇਹਨਾਂ ਸੰਘਰਸ਼ ਦੇ ਮੈਦਾਨਾਂ 'ਚ ਹੋਣਾ। ਤੁਸੀਂ ਪਹਿਲਾਂ ਵੀ ਕੀਤਾ ਤੇ ਗਾਂਹ ਵੀ ਤੁਸੀਂ ਹੀ ਕਰਨਾ। ਇਸ ਕਰਕੇ ਅੱਜ ਮਜ਼ਦੂਰ ਜਥੇਬੰਦੀਆਂ ਇਸ ਸੰਘਰਸ਼ 'ਚ ਆਈਆਂ ਨੇ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਸੰਘਰਸ਼ 'ਚ ਆਈਆਂ ਨੇ ਸੰਯੁਕਤ ਕਿਸਾਨ ਮੋਰਚੇ ਨਾਲ। ਸਾਰੀਆਂ ਜਥੇਬੰਦੀਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ ਤੇ ਆਸ ਕਰਦੇ ਆ ਕਿ ਸਮੁੱਚਾ ਸਮਾਜ ਇਸ ਲੁੱਟ ਦੇ ਖਿਲਾਫ, ਇਸ ਵੱਡੇ ਹੱਲੇ ਦੇ ਖਿਲਾਫ, ਬਿਜਲੀ ਬਿੱਲ, ਬੀਜ ਬਿੱਲ ਰੱਦ ਕਰਾਉਣ ਲਈ, ਮੁਕਤ ਵਪਾਰ ਸਮਝੌਤਾ ਨਹੀਂ ਹੋਣ ਦੇਣਾ, ਇਹਨੂੰ ਰੱਦ ਕਰਾਉਣ ਦੇ ਲਈ ਮੈਦਾਨ 'ਚ ਨਿਤਰੂਗਾ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।